ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ।
P S P C L contract worker union ਤੇ ਟੈਕਨੀਕਲ ਸਰਵਿਸ ਯੂਨੀਅਨ ਵਾਲੇ ਪਾਸੋਂ ਇੱਕ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਵੇਲੇ ਆਪਾਂ ਪਠਾਨਕੋਟ ਦੇ ਸ਼ਾਹਪੁਰ ਕੰਡੀ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ P S P C L contract worker union ਤੇ ਟੈਕਨੀਕਲ ਸਰਵਿਸ ਯੂਨੀਅਨ ਵਾਲੇ ਪਾਸੋਂ ਇੱਕ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਆ ਐਂਡ ਤੇ ਜਿਹੜੀ ਆਪਣੇ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਔਰ ਇਹਨਾਂ ਦਾ ਕਹਿਣਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਕੋਈ ਵੀ ਮੁੱਦਾ ਜਿਹੜਾ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਦਰਸ਼ਨਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦੇ ਇਸ ਪ੍ਰਦਰਸ਼ਨ ਦੇ ਦੌਰਾਨ।
ਅੱਜ ਦਾ ਇਹ ਪ੍ਰਦਰਸ਼ਨ ਟੈਕਨੀਕਲ ਸਰਵਿਸ ਯੂਨੀਅਨ ਤੇ coordination committee of P S P C L P S T C L contract worker union ਵੱਲੋਂ ਸੂਬਾ ਪੱਧਰ ਦੇ ਉੱਤੇ ਉਲੀਕਿਆ ਗਿਆ ਹੈ। ਅੱਜ ਦੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮੰਗ ਪਾਵਰਕਾਮ ਦੇ ਅੰਦਰ ਬਿਜਲੀ ਖੇਤਰ ਦੇ ਅੰਦਰ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ, ਇਸ ਮੰਗ ਨੂੰ ਲੈ ਕੇ। ਇਹਦੇ ਨਾਲ ਹਰ ਤਰ੍ਹਾਂ ਦੇ ਠੇਕਾ ਮੁਲਾਜ਼ਮ ਨੂੰ ਮਹਿਕਮੇ ਵਿੱਚ ਮਰਜ ਕਰਕੇ ਪੱਕਾ ਕੀਤਾ ਜਾਵੇ, ਇਸ ਮੰਗ ਨੂੰ ਲੈ ਕੇ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕਰ ਰਹੇ ਹਾਂ ਕਿ ਘੱਟੋ ਘੱਟ ਉਜਰਤ ਕਾਨੂੰਨ ਉੱਨੀ ਸੌ ਅਠਤਾਲੀ ਦੇ ਤਹਿਤ ਠੇਕਾ ਮੁਲਾਜ਼ਮ, ਕੋਈ ਵੀ ਕੰਟਰੈਕਟ ਵਰਕਰ ਜਿਹੜਾ ਕੰਮ ਕਰ ਰਿਹਾ, ਉਹਦੀ ਘੱਟੋ ਘੱਟ ਉਜਰਤ ਕਾਨੂੰਨ ਉੱਨੀ ਸੌ ਅਠਤਾਲੀ ਦੇ ਤਹਿਤ ਉਜਰਤ ਤੈਅ ਕੀਤੀ ਜਾਵੇ। ਅੱਜ ਸਰਕਾਰ ਨਿੱਜੀਕਰਨ ਦੀਆਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਜਿਵੇਂ ਖਰੜ ਤੇ ਲਾਲੜੂ ਡਿਵੀਜ਼ਨਾਂ ਨੂੰ ਪ੍ਰਾਈਵੇਟ ਠੇਕੇਦਾਰਾਂ ਨੂੰ ਸੌਂਪਣ ਦੇ ਪੱਤਰ ਜਾਰੀ ਹੋਏ ਨੇ, ਉਪਰਾਲੇ ਹੋ ਰਹੇ ਨੇ। ਦਸ ਡਿਵੀਜ਼ਨਾਂ ਸਾਰੇ ਪੰਜਾਬ ਦੇ ਅੰਦਰ ਸਿਲੈਕਟ ਕੀਤੀਆਂ ਨੇ। ਅਸੀਂ ਇਸ ਨੀਤੀ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਇਹ ਸਾਂਝਾ ਧਰਨਾ ਮੁਜ਼ਾਹਰਾ ਮੋਰਚਾ ਲਾ ਰਹੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਬਿਜਲੀ ਐਕਟ ਦੋ ਹਜ਼ਾਰ ਤਿੰਨ ਦੋ ਹਜ਼ਾਰ ਬਾਈ ਰੱਦ ਕੀਤਾ ਜਾਵੇ। ਲੇਬਰ ਕਾਨੂੰਨ ਅੱਠ ਘੰਟੇ ਦਿਹਾੜੀ ਨੂੰ ਬਾਰਾਂ ਘੰਟੇ 'ਚ ਬਦਲਣ ਦਾ ਜਿਹੜਾ ਸਰਕੂਲਰ ਪੰਜਾਬ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਨੇ ਜਾਰੀ ਕੀਤਾ, ਉਹ ਰੱਦ ਕੀਤਾ ਜਾਵੇ। ਪਹਿਲੇ ਲੇਬਰ ਕਾਨੂੰਨ ਜਿਹੜੇ ਉਹ ਬਹਾਲ ਕੀਤੇ ਜਾਣ, ਇਹ ਸਾਡੀ ਮੰਗ ਹੈ। ਤੇ ਇਹਦੇ ਨਾਲ ਨਾਲ ਮੰਗ ਪੱਤਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ। ਉਹਨਾਂ ਮੰਗ ਪੱਤਰ ਦੇ ਵਿੱਚ ਦਰਜ ਮੰਗਾਂ ਦੇ ਉੱਤੇ ਗੱਲਬਾਤ ਕਰਕੇ ਅਸੀਂ ਇਸ ਇਸ ਸੰਘਰਸ਼ ਦੇ ਉੱਤੇ ਗੱਲਬਾਤ ਕਰਕੇ ਮਸਲੇ ਹੱਲ ਕਰਨ ਦੀ ਮੰਗ ਕਰ ਰਹੇ ਹਾਂ। ਇਹਦੇ ਤਹਿਤ ਅਸੀਂ ਅੱਜ ਧਰਨਾ ਦੇ ਰਹੇ ਹਾਂ ਤੇ ਨਿਗਰਾਨ ਇੰਜੀਨੀਅਰ ਦੇ ਰਾਹੀਂ ਇੱਕ ਮੰਗ ਪੱਤਰ ਪਾਵਰਕੌਮ ਦੀ ਮੈਨੇਜਮੈਂਟ ਨੂੰ ਭੇਜਣਾ ਚਾਹੁੰਦੇ ਹਾਂ, ਭੇਜਣ ਵਾਸਤੇ ਆਏ ਹਾਂ। ਤੇ ਉਸ ਮੰਗ ਪੱਤਰ ਦੇ ਰਾਹੀਂ ਮੈਨੇਜਮੈਂਟ ਤੋਂ ਮੰਗ ਕਰਦੇ ਹਾਂ ਕਿ ਉਹ ਸਾਡਾ ਮਸਲੇ ਹੱਲ ਕਰੇ।
ਅ, ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ ਟੈਕਨੀਕਲ ਸਰਵਿਸ ਯੂਨੀਅਨ ਤੇ ਕੋਆਰਡੀਨੇਸ਼ਨ ਕਮੇਟੀ ਪਾਵਰਕੌਮ ਐਂਡ ਟਰਾਂਸਕੋ ਵੱਲੋਂ ਸਾਂਝੇ ਤੌਰ ਤੇ ਉਲੀਕਿਆ ਗਿਆ ਹੈ ਤੇ ਸਾਡੀ ਸੂਬਾ ਕਮੇਟੀ ਦੀ ਸੂਬਾ ਪੱਧਰੀ ਕਾਲ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਸੋ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਾਂ ਗੱਲ ਕਰੀਏ ਅਸੀਂ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ, ਪਰ ਕੋਈ ਵੀ ਸਰਕਾਰ ਜਿਹੜੀ ਹੈ ਉਹ ਇਹਨਾਂ ਦਾ ਮਸਲਾ ਹੱਲ ਕਰਨ ਵਾਲੇ ਪਾਸੇ ਨੂੰ ਨਹੀਂ ਜਾ ਰਹੀ। ਬਾਦਲ ਦੀ ਸਰਕਾਰ ਵੀ ਲਾਰੇ ਲੱਪਿਆਂ 'ਚ ਟਾਈਮ ਲੰਘਾ ਗਈ। ਉਸ ਤੋਂ ਬਾਅਦ ਪੰਜਾਬ ਦੀ ਸੱਤਾ ਤੇ ਕਾਂਗਰਸ ਦੀ ਸਰਕਾਰ ਕੈਪਟਨ ਦੀ ਅਗਵਾਈ 'ਚ ਆਈ, ਉਹਨੇ ਵੀ ਸਾਢੇ ਚਾਰ ਸਾਲ ਜਿਹੜੇ ਆ ਉਹ ਲਾਰੇ ਲੱਪਿਆਂ 'ਚ ਕੱਢੇ ਆ। ਫਿਰ ਪੰਜਾਬ ਦੀ ਸੱਤਾ ਤੇ ਪੰਜ ਛੇ ਮਹੀਨੇ ਵਾਸਤੇ ਚੰਨੀ ਬੈਠਾ, ਉਹਨੇ ਵੀ ਡੰਗ ਟਪਾਊ ਨੀਤੀ ਦੇ ਤਹਿਤ ਹੀ ਆਪਣਾ ਸਮਾਂ ਜਿਹੜਾ ਟਪਾਇਆ। ਸੋ ਇਹ ਜਿਹੜੇ ਅਖੌਤੀ ਇਨਕਲਾਬੀ ਪੰਜਾਬ ਦੀ ਸੱਤਾ ਤੇ ਹੁਣ ਬਿਰਾਜਮਾਨ ਨੇ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਭਰਮ ਭੁਲੇਖਿਆਂ 'ਚ ਪਾ ਕੇ, ਝੂਠੇ ਲਾਰੇ ਲਾ ਕੇ ਲੋਕਾਂ ਨੂੰ ਵੀ ਅਸੀਂ ਬਦਲਾਅ ਲਿਆਵਾਂਗੇ ਪੰਜਾਬ 'ਚ, ਪੰਜਾਬ 'ਚ ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਕਿਸੇ ਨੂੰ ਧਰਨਾ ਨਹੀਂ ਦੇਣ ਦੇਵਾਂਗੇ, ਸਾਰਿਆਂ ਦੇ ਮਸਲੇ ਚੰਡੀਗੜ੍ਹ ਬੁਲਾ ਕੇ ਹੱਲ ਕਰਾਂਗੇ। ਸੋ ਸਾਢੇ ਤਿੰਨ ਸਾਲ ਇਸ ਸਰਕਾਰ ਨੂੰ ਬਣੀ ਨੂੰ ਹੋ ਗਏ ਹੈ, ਸਰਕਾਰ ਨੇ ਮਸਲੇ ਹੱਲ ਕਰਨੇ ਤਾਂ ਬੜੀ ਦੂਰ ਹੈ, ਸਤਾਈ ਅਠਾਈ ਵਾਰ ਸਾਨੂੰ ਲਿਖਤੀ ਮੀਟਿੰਗ ਦਿੱਤੀ ਹੈ, ਇੱਕ ਵਾਰ ਵੀ ਮੀਟਿੰਗ ਜਿਹੜੀ ਹੈ ਸਰਕਾਰ ਵੱਲੋਂ ਨਹੀਂ ਕੀਤੀ ਗਈ। ਸੋ ਲਗਾਤਾਰ ਪੰਜਾਬ ਦਾ ਹਰੇਕ ਵਰਗ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰਿਆ ਹੋਇਆ ਆ, ਕਿਸੇ ਵੀ ਵਰਗ ਦਾ ਕੋਈ ਵੀ ਮਸਲਾ ਇਸ ਸਰਕਾਰ ਵੱਲੋਂ ਹੱਲ ਨਹੀਂ ਕੀਤਾ ਗਿਆ। ਉਸੇ ਤਰ੍ਹਾਂ ਹੀ ਸਾਡੀ ਜਿਹੜੀ ਮੈਨੇਜਮੈਂਟ ਆ ਬਿਜਲੀ ਬੋਰਡ ਦੀ, ਇਹ ਵੀ ਸਰਕਾਰ ਨਾਲੋਂ ਦੋ ਕਦਮ ਅੱਗੇ ਚੱਲ ਕੇ ਵਰਕਰਾਂ ਦਾ ਸ਼ੋਸ਼ਣ ਕਰਨ ਤੇ ਲੱਗੀ ਹੋਈ ਹੈ। ਨਿਗੂਣੀਆਂ ਤਨਖਾਹਾਂ ਤੇ ਇਹ ਵਰਕਰ ਜਿਹੜੇ ਕੱਚੇ ਮੁਲਾਜ਼ਮ ਨੇ ਇਹ ਪ੍ਰੋਜੈਕਟ ਨੂੰ ਚਲਾ ਰਹੇ ਹੈ ਜਾਂ ਮਹਿਕਮੇ ਨੂੰ ਚਲਾ ਰਹੇ ਹੈ, ਪਰ ਇਹਨਾਂ ਵਰਕਰਾਂ ਨੂੰ ਕੋਈ ਕਾਨੂੰਨ ਤਹਿਤ ਬਣਦੇ ਲਾਭ, ਉਹ ਚਾਹੇ ਓਵਰ ਟਾਈਮ ਹੈ, ਚਾਹੇ ਕਮਾਈ ਛੁੱਟੀ ਹੈ ਜਾਂ ਚਾਹੇ ਟੀ ਏ ਡੀ ਏ ਹੈ, ਕੁਛ ਨਹੀਂ ਦਿੱਤਾ ਜਾਂਦਾ। ਨਿਗੂਣੀਆਂ ਤਨਖਾਹਾਂ ਤੇ ਵਰਕਰ ਕੰਮ ਕਰਦੇ ਹੈ। ਜੇ ਐਜੀਟੇਸ਼ਨ ਕਰਕੇ ਕੋਈ ਸਰਕਾਰ ਤੋਂ ਮਾੜਾ ਮੋਟਾ ਵਾਧਾ ਕਰਾਉਂਦੇ ਆ ਪੰਜ ਸੌ ਹਜ਼ਾਰ ਰੁਪਏ ਦਾ, ਤੇ ਡੇਢ ਡੇਢ ਸਾਲ ਇਹ ਮੈਨੇਜਮੈਂਟ ਜਿਹੜੀ ਹੈ ਉਹਨੂੰ ਲਾਗੂ ਨਹੀਂ ਕਰਦੀ। ਸੋ ਫੋਰ ਐਗਜ਼ਾਮਪਲ ਮੈਂ ਇੱਕ ਤੁਹਾਨੂੰ ਦੱਸਾਂ ਵੀ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਅਸੀਂ ਪਟਿਆਲੇ ਹੈੱਡ ਆਫਿਸ ਧਰਨਾ ਲਾਇਆ, ਉੱਥੋਂ ਸਾਨੂੰ ਜਿਹੜਾ ਪੰਦਰਾਂ ਸੌ ਰੁਪਈਆ ਪ੍ਰੋਜੈਕਟ ਅਲਾਉਂਸ ਉਹਨਾਂ ਨੇ ਲਾਗੂ ਕੀਤਾ ਸੀਗਾ। ਅੱਜ ਜੂਨ ਖਤਮ ਹੋ ਗਿਆ, ਪਰ ਉਹ ਅੱਜ ਤੱਕ ਇੰਪਲੀਮੈਂਟ ਨਹੀਂ ਹੋਇਆ। ਸੋ ਜਿੱਥੇ ਸਰਕਾਰ ਵਰਕਰਾਂ ਦਾ ਸ਼ੋਸ਼ਣ ਕਰਨ ਤੇ ਲੱਗੀ ਹੋਈ ਹੈ, ਉੱਥੇ ਹੀ ਇਹ ਜਿਹੜੀ ਮੈਨੇਜਮੈਂਟ ਹੈ ਬਿਜਲੀ ਬੋਰਡ ਦੀ, ਚਾਹੇ ਉਹ ਲੋਕਲ ਲੈਵਲ ਦੀ ਸਰਕਲ ਪੱਧਰੀ ਮੈਨੇਜਮੈਂਟ ਆ, ਚਾਹੇ ਉਹ ਹੈੱਡ ਆਫਿਸ ਦੀ ਮੈਨੇਜਮੈਂਟ ਆ, ਲਗਾਤਾਰ ਵਰਕਰਾਂ ਦਾ ਸ਼ੋਸ਼ਣ ਕਰਦੀ ਆ ਰਹੀ ਹੈ। ਸੋ ਅੱਜ ਅਸੀਂ ਇਕੱਠੇ ਹੋ ਕੇ ਇਹ ਇੱਕ ਚੇਤਾਵਨੀ ਦੇ ਤੌਰ ਤੇ ਇਹਨਾਂ ਨੂੰ ਦੱਸਣ ਆਏ ਆ ਕਿ ਜੇ ਤੁਸੀਂ ਸਾਡੇ ਮੰਗਾਂ ਮਸਲਿਆਂ ਦਾ ਫੌਰੀ ਤੌਰ ਤੇ ਹੱਲ ਨਹੀਂ ਕਰਦੇ ਤੇ ਸਾਨੂੰ ਹੋਰ ਤਿੱਖੇ ਸੰਘਰਸ਼ ਕਰਨ ਲਈ ਜਿਹੜਾ ਮਜਬੂਰ ਹੋਣਾ ਪਿਆ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.